ਮੈਂ ਅਰੁਣ ਗੁਪਤਾ, District and Session Judge cum Chairman D L S A Fatehgarh Sahib ਬੋਲ ਰਿਹਾ। ਅੱਜ ਅਸੀਂ ਸਾ- ਇਸ ਸਾਲ ਦੀ ਪਹਿਲੀ ਨੈਸ਼ਨਲ ਲੋਕ ਅਦਾਲਤ ਦਾ ਆਯੋਜਨ ਕੀਤਾ ਹੈ, ਜਿਸ ਦੇ ਵਿੱਚ ਅਸੀਂ ਤਕਰੀਬਨ ਪੰਜ ਹਜ਼ਾਰ ਤੋਂ ਜ਼ਿਆਦਾ ਕੇਸ ਜਿਹੜੇ ਪ੍ਰੀ ਲਿਟੀਗੇਟਿਵ ਹੈ ਜਾਂ ਕੋਰਟ 'ਚ ਪੈਂਡਿੰਗ ਹੈਗੇ, ਉਹ ਟੇਕ ਅਪ ਕਰ ਰਹੇ ਹਾਂ ਤੇ ਸਾਨੂੰ ਇਹ ਉਮੀਦ ਹੈ ਕਿ ਇਸ ਲੋਕ ਅਦਾਲਤ ਦੇ ਵਿੱਚ ਅਸੀਂ ਫਤਿਹਗੜ੍ਹ ਸਾਹਿਬ ਵਿੱਚ ਨਿਆ ਰਿਕਾਰਡ ਸਥਾਪਿਤ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ ਕਿ ਸਭ ਤੋਂ ਜ਼ਿਆਦਾ ਕੇਸ ਡਿਸਪੋਜ਼ ਆਫ ਕਰਾਂਗੇ। ਲੋਕ ਅਦਾਲਤਾਂ ਦਾ ਬੜਾ ਜ਼ਿਆਦਾ ਬੈਨੀਫਿਟ ਹੈ। ਇਹਦੇ ਵਿੱਚ ਜਿਹੜਾ ਕੰਪਰੋਮਾਈਜ਼ ਹੁੰਦਾ ਹੈ, ਰਾਜੀਨਾਮਾ ਹੁੰਦਾ, ਉਹ ਪਾਰਟੀ ਦੀ ਸਹਿਮਤੀ ਨਾਲ ਹੁੰਦਾ ਹੈ। ਕੋਈ ਪਾਰਟੀ ਹਾਰਦੀ ਨਹੀਂ, ਕੋਈ ਜਿੱਤਦੀ ਨਹੀਂ ਤੇ ਦੋਨੋਂ ਪਾਰਟੀਆਂ ਘਰ ਖੁਸ਼ੀ-ਖੁਸ਼ੀ ਜਾਂਦੀਆਂ ਨੇ। ਅੱਛਾ, ਇਸ ਤੋਂ ਇਲਾਵਾ ਇੱਕ ਹੋਰ ਫਾਇਦਾ ਹੈ ਕਿ ਜਿਨ੍ਹਾਂ ਨੇ ਕੋਰਟ ਫੀਸ ਲਾਇਆ ਹੁੰਦਾ ਹੈ, ਉਹਨਾਂ ਦਾ ਕੋਰਟ ਫੀਸ ਵੀ ਵੱਧ ਅ, ਵਾਪਸ ਕੀਤਾ ਜਾਂਦਾ ਹੈ। ਇੱਕ ਲੋਕ ਅਦਾਲਤ ਦਾ ਹੋਰ ਫੈ- ਫਾਇਦਾ ਹੈਗਾ ਹੈ ਕਿ ਜਿਹੜੇ ਜੋੜੇ ਆਪ ਕਿਸੇ ਮਨ ਮੁਟਾਵ ਦੇ ਕਾਰਨ ਇੱਕ ਦੂਜੇ ਤੋਂ ਵੱਖ ਰਹਿੰਦੇ ਆ, ਉਹਨਾਂ ਨੂੰ ਕੋਸ਼ਿਸ਼ ਕਰਕੇ ਉਹਨਾਂ ਨੂੰ ਵੀ ਘਰ ਭੇਜਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਤਕਰੀਬਨ ਅਸੀਂ ਅੱਜ ਅੱਠ ਜੋੜਿਆਂ ਦਾ ਆਪਸ 'ਚ ਰਾਜੀਨਾਮਾ ਕਰਾ ਕੇ ਉਹਨਾਂ ਦੇ ਘਰ ਵਸਾਇਆ ਹੈਗਾ। ਇਸ ਤੋਂ ਇਲਾਵਾ ਜਿਹੜੇ ਰੋਡ ਐਕਸੀਡੈਂਟ ਦੇ ਕੇਸਿਸ ਹੈਗਾ, ਉਹਨਾਂ 'ਚ ਵੀ ਫੈਸਲੇ ਕਰਾਏ ਕਰਾਏ ਹੈ ਕਿ ਜਿਹੜੇ ਲੋਕਾਂ ਦੀ ਡੈਥ ਹੋ ਗਈ ਜਾਂ ਇੰਜਰੀ ਹੋ ਗਈ, ਇੰਸ਼ੋਰੈਂਸ ਕੰਪਨੀ ਦੇ ਵਕੀਲ ਸਾਹਿਬਾਂ ਨੇ ਉਹਨਾਂ ਕੇਸਾਂ 'ਚ ਰਾਜੀਨਾਮਾ ਕਰਾ ਕੇ ਉਸ 'ਚ ਵੀ ਅੱਜ ਤਕਰੀਬਨ ਤਿੰਨ ਸਾਢੇ ਤਿੰਨ ਕਰੋੜ ਰੁਪਈਆ ਕੰਪਨਸੇਸ਼ਨ, ਹਾਲੇ ਕਿਉਂਕਿ ਫਿਗਰਸ ਆ ਰਹੀਆਂ ਹੈਗੀਆਂ, ਐਗਜ਼ੈਕਟ ਹੈ ਨਹੀਂ, ਪਰ ਤਕਰੀਬਨ ਤਿੰਨ ਕਰੋੜ ਤੋਂ ਜ਼ਿਆਦਾ ਸ਼ਾਇਦ ਅਸੀਂ ਉਸ 'ਚ ਵੀ ਕੰਪਨਸੇਸ਼ਨ ਦੇਵਾਂਗੇ।
ਅੱਜ ਲੋਕ ਅਦਾਲਤ ਦੇ ਵਿੱਚ ਅਠਾਸੀ ਸੌ ਪਝੱਤਰ ਕੇਸ ਲਗਾਏ ਨੇਗੇ ਅਸੀਂ ਔਰ ਇਹਨਾਂ ਦੀ ਸੈਟਲਮੈਂਟ ਦੀ ਕੋਸ਼ਿਸ਼ ਚੱਲ ਰਹੀ ਹੈਗੀ ਹੈਗੀ ਔਰ ਉਮੀਦ ਹੈ ਕਿ ਛੇ ਹਜ਼ਾਰ ਤੋਂ ਜ਼ਿਆਦਾ ਕੇਸ ਅਸੀਂ ਅੱਜ ਸੈਟਲ ਕਰਦੇ ਹਾਂ।
ਅ, ਕਿਸ ਟਾਈਪ ਦੇ ਜਿਹੜੇ ਅ, ਅੱਜ ਦੀ ਅਦਾਲਤ ਦੇ ਵਿੱਚ ਅ, ਲੋਕ ਅਦਾਲਤ ਕੇਸਿਸ ਆਏ ਨੇ?
ਇਸ ਲੋਕ ਅਦਾਲਤ ਦੇ ਵਿੱਚ ਦੇਖੋ, ਹਰ ਵਾਰ ਦੀ ਤਰ੍ਹਾਂ ਮੈਟਰੀਮੋਨੀਅਲ ਡਿਸਪਿਊਟਸ, ਆਪਣੇ ਚੈੱਕਾਂ ਨਾਲ ਸੰਬੰਧਿਤ ਕੇਸ, ਦੀਵਾਨੀ ਮੁਕੱਦਮੇ ਸਾਰੇ, ਟ੍ਰੈਫਿਕ ਚਲਾਨਜ਼, ਬੈਂਕਾਂ ਦੇ ਪ੍ਰੀ ਲਿਟੀਗੇਟਿਵ ਕੇਸ, ਰੈਵਨਿਊ ਦੇ ਕੇਸਿਸ ਔਰ ਕ੍ਰਿਮੀਨਲ ਨੋਨ ਕੰਪਾਊਂਡੇਬਲ ਕੇਸ ਨੂੰ ਛੱਡ ਕੇ ਹਰ ਇੱਕ ਤਰ੍ਹਾਂ ਦੇ ਕੇਸ ਲਗਾਏ ਹੋਏ ਨੇ।
ਅ,
ਕਿੰਨੇ ਬੈਂਚ ਲੱਗ ਚੁੱਕੇ ਨੇ ਜੀ?
ਅੱਜ ਅਸੀਂ ਟੋਟਲ ਬਣਾਏ ਹੈਗੇ ਨੇ ਛੇ ਬੈਂਚ ਬਣਾਏ ਹੈਗੇ ਨੇਗੇ ਮੋਗਾ ਲੋਕ ਅਦਾਲਤ ਦੇ, ਇੱਕ ਬੈਂਚ ਬਾਘਾ ਪੁਰਾਣਾ ਦਾ, ਇੱਕ ਨਿਹਾਲ ਸਿੰਘ ਵਾਲਾ ਦਾ ਔਰ ਇੱਕ ਪਰਮਾਨੈਂਟ ਲੋਕ ਅਦਾਲਤ ਦਾ। ਨੌ ਬੈਂਚ ਦਾ ਇਹ ਬਣਾਏ ਹੈਗੇ ਨੇ, ਬਾਕੀ ਰੈਵਨਿਊ ਦੇ ਬੈਂਚਸ ਹੈਗੇ ਨੇ।
ਅ, ਆਮ ਲੋਕਾਂ ਨੂੰ ਸਰ ਕਿੰਨਾ ਕੁ ਬੈਨੀਫਿਟ ਮਿਲਦਾ ਜੀ ਜਦੋਂ ਇਹੋ ਜਿਹੀਆਂ ਲੋਕ ਅਦਾਲਤਾਂ ਲੱਗਦੀਆਂ ਨੇ?
ਆਮ ਲੋਕਾਂ ਨੂੰ ਬਹੁਤ ਬੈਨੀਫਿਟ ਮਿਲਦਾ ਹੈਗਾ ਗਾ। ਆਪਸੀ ਰਜਾਮੰਦੀ ਨਾਲ ਬੈਠ ਕੇ ਸਮਝੌਤੇ ਨਾਲ ਫੈਸਲੇ ਹੋ ਜਾਂਦੇ ਹੈਗੇ ਨੇਗੇ, ਕੋਰਟ ਫੀਸ ਵਾਪਸ ਹੋ ਜਾਂਦੀ ਹੈਗੀ ਹੈਗੀ, ਆਪਸੀ ਧਿਰਾਂ ਦਾ ਪਿਆਰ ਉਸੇ ਤਰ੍ਹਾਂ ਬਣਿਆ ਰਹਿ ਜਾਂਦਾ ਹੈਗਾ ਗਾ ਔਰ ਦੋਨੇ ਧਿਰਾਂ ਨੂੰ ਕੁਛ ਨਾ ਕੁਛ ਮਿਲਦਾ ਹੈਗਾ ਜਦੋਂ ਰਜਾਮੰਦੀ ਨਾਲ ਫੈਸਲਾ ਹੁੰਦਾ, ਤਾਂ ਵਿਨ ਵਿਨ ਸਿਚੁਏਸ਼ਨ ਹੁੰਦੀ ਹੈਗੀ ਸਾਰਿਆਂ ਦੇ ਲਈ।
ਕੀ ਮੈਸੇਜ ਦੇਣਾ ਚਾਹੋਗੇ ਸਰ?
ਮੈਂ ਇਹੀ ਮੈਸੇਜ ਦੇਣਾ ਚਾਹਾਂਗਾ ਕਿ ਆਪਣੇ ਜਿਹੜੇ ਕੇਸ ਹੈਗੇ ਆ, ਮੈਕਸੀਮਮ ਲੋਕ ਅਦਾਲਤ 'ਚ ਰਖਾ ਕੇ ਇਹਨਾਂ ਦਾ ਫੈਸਲਾ ਕਰਾਓ, ਸਮੇਂ ਦੀ ਬਚਤ ਕਰੋ, ਪੈਸੇ ਦੀ ਬਚਤ ਕਰੋ। ਇਸ ਨਾਲ ਆਪਸੀ ਭਾਈਚਾਰਾ ਔਰ ਪਿਆਰ ਵੀ ਵੱਧਦਾ ਹੈਗਾ ਗਾ ਔਰ ਸਮੇਂ ਸਿਰ ਕੇਸ ਦਾ ਨਿਪਟਾਰਾ ਵੀ ਹੋ ਜਾਂਦਾ।
ਅੱਜ ਤੱਕ ਪੈਂਤੀ ਸੌ ਤਿੰਨ ਕੇਸ ਜਿਹੜੇ ਆ ਉਹ ਟੇਕ ਅਪ ਕੀਤੇ ਆ ਜੋ ਆਏ ਨੇ, ਜਿਹੜੇ ਕਿ ਅਲੱਗ-ਅਲੱਗ ਬੈਂਕਾਂ ਤੋਂ ਨੇ, ਪੰਜਾਬ ਨੈਸ਼ਨਲ ਬੈਂਕ ਤੋਂ ਮੈਕਸੀਮਮ ਕੇਸ ਹੈਗੇ ਆ, ਇੰਡਸ ਬੈਂਕ ਦੇ ਹੈਗੇ ਆ। ਇਹ ਤੋਂ ਇਲਾ- ਇਲਾਵਾ ਜਿਹੜਾ ਬੈਂਕਸ ਤੋਂ ਇਲਾਵਾ ਜਿਹੜਾ ਬੀ ਐਨ ਐਲ ਦੇ ਹੈਗੇ ਆ, ਵੋਡਾਫੋਨ ਦੇ ਆ ਤੇ ਇੱਕ ਫਾਈਨਾਂਸ ਕੰਪਨੀ ਜਿਹੜੀ ਆ ਸ਼੍ਰੀ ਰਾਮ ਫਾਈਨਾਂਸ ਕੰਪਨੀ ਦੇ, ਇਹਨਾਂ ਦੇ ਕ- ਸਾਰੀ ਕੰਪੋਜੀਸ਼ਨ ਟੋਟਲ ਜਿਹੜੇ ਆ ਪੈਂਤੀ ਸੌ ਤਿੰਨ ਕੇਸ ਨੇ। ਇਹਨਾਂ ਵਿੱਚੋਂ ਆਲਮੋਸਟ ਪੰਜਾਹ ਪਰਸੈਂਟ ਜਿਹੜੇ ਹੈਗੇ ਨੇ ਸਾਡੇ ਕੋਲ ਦੋ ਹਜ਼ਾਰ ਤੋਂ ਪੱਚੀ ਸੌ ਦੇ ਵਿੱਚ ਵਿੱਚ ਅਪਰੋਕਸੀਮੇਟਲੀ ਸਾਡੇ ਜਿਹੜੇ ਆ ਉਹ ਸੈਟਲ ਹੋ ਜਾਣਗੇ। ਆਪਾਂ ਪਰਸਿਊ ਕਰ ਰਹੇ ਹਾਂ ਮੈਕਸੀਮਮ ਜਿਹੜੇ ਹੈਗੇ ਆ, ਜਿਹੜੇ ਬੰਦੇ ਆਉਂਦੇ ਨੇ ਕਿ ਇੱਥੇ ਤੁਹਾਡੀ ਕੋਈ ਕੋਰਟ ਫੀਸ ਨਹੀਂ ਲੱਗਣੀ, ਇੱਥੇ ਕੋਈ ਤੁਹਾਡਾ ਜਿਹੜਾ ਹੈਗਾ ਜਿੰਨਾ ਅਸੀਂ ਐਨ ਪੀ ਏ ਹੋਇਆ ਹੋਇਆ ਉਹਨੂੰ ਘਟਾ ਕੇ ਬੈਂਕਾਂ ਤੋਂ ਸੱਠ ਪਰਸੈਂਟ ਤੱਕ ਆਲਮੋਸਟ ਕਰਕੇ ਉਹਨੂੰ ਸੈਟਲ ਕਰਵਾ ਰਹੇ ਹਾਂ। ਤੇ ਜੇ ਇਹ ਵੀ ਉਹਨਾਂ ਨੂੰ ਇਹ ਕਰਦੇ ਕਿ ਜੇ ਇੱਥੇ ਨਹੀਂ ਸੈਟਲ ਹੁੰਦਾ, ਇਹ ਤੁਹਾਡੀ ਸਹੂਲਤ ਵਾਸਤੇ ਹੀ ਹੈ ਨੈਸ਼ਨਲ ਲੋਕ ਅਦਾਲਤ, ਜੇ ਇੱਥੇ ਨਹੀਂ ਸੈਟਲ ਹੁੰਦਾ ਤਾਂ ਇਹ ਫਿਰ ਰੈਗੂਲਰ ਕੇਸ ਜਿਹੜਾ ਆ ਉਹ ਉੱਥੇ ਲੱਗੇਗਾ ਸਿਵਲ ਕੋਰਟ 'ਚ, ਉੱਥੇ ਵਕੀਲ ਕਰਨਾ ਪਏਗਾ, ਈਵਨ ਬੈਂਕ ਦਾ ਜਾਂ ਦੂਸਰਾ ਜਿਹੜਾ ਹੈਗਾ ਪਟੀਸ਼ਨਰ ਉਹਦਾ ਵੀ ਤੁਹਾਨੂੰ ਚਾਰਜਿਸ ਜਿਹੜੇ ਪੈਣਗੇ ਵਕੀਲ ਦੇ, ਫੀਸ ਲੱਗੇਗੀ ਕੋਰਟ ਫੀਸ ਉੱਥੇ, ਔਰ ਫੀਸ ਫਿਰ ਤੁਹਾਡੇ ਕੋਲ ਅਮਾਊਂਟ ਜਿਹੜਾ ਟੋਟਲ ਕਲੈਕਟ ਕੀਤਾ ਜਾਊਗਾ। ਤੋ ਇਸ ਤਰ੍ਹਾਂ ਕਾਫੀ ਲੋਕ ਜਿਹੜੇ ਥੋੜ੍ਹੇ ਪਰਸਿਊ ਹੋਏ ਨੇ। ਈਵਨ ਇੱਕ ਸਾਡੇ ਕੋਲ ਜਿਹੜਾ ਅੱਠ ਲੱਖ ਨੌ ਲੱਖ ਤੱਕ ਦਾ ਜਿਹੜਾ ਹੈ, ਬਾਰਾਂ ਲੱਖ ਦਾ ਵੀ ਇੱਕ ਕੇਸ ਜਿਹੜਾ ਸੈਟਲ ਕੀਤਾ ਸੀ, ਉਹਦੇ ਵਿੱਚ ਉਹਨਾਂ ਨੂੰ ਬਾਰਾਂ ਦਾ ਅਸੀਂ ਸੱਤ ਲੱਖ ਦੇ ਵਿੱਚ ਸੈਟਲ ਕਰਕੇ ਤੇ ਆਲਮੋਸਟ ਉਹਨਾਂ ਦਾ ਨਿਬੇੜ ਦਿੱਤਾ ਤੇ ਕਾਫੀ ਕੇਸ ਸਾਡੇ ਜਿਹੜੇ ਉਹ ਸੈਟਲ ਹੋ ਰਹੇ ਨੇ।
ਅਹ ਜੇ ਆਪਾਂ ਗੱਲ ਕਰੀਏ ਆਮ ਸਿਵਲ ਸੂਟ ਦੇ ਵਿੱਚ ਜਿਹੜਾ ਹੈਗਾ ਟਾਈਮਿੰਗ ਬਹੁਤ ਲੱਗਦਾ ਹੈਗਾ ਤੇ ਪੈਸੇ ਦੀ ਟਾਈਮਿੰਗ ਦੀ ਬੱਚਤ ਹੁੰਦੀ ਹੈ।
ਹਾਂਜੀ ਹਾਂਜੀ ਇਹਦੇ ਵਿੱਚ obviously instantly on the spot ਇੱਥੇ ਕਰਕੇ ਉਹਦੀਆਂ ਕਿਸ਼ਤਾਂ ਅਸੀਂ ਕਰ ਦਿੰਦੇ ਹਾਂ, ਦੋਨਾਂ ਦੀ ਕਨਵੀਨੀਅੰਸ ਨਾਲ, ਦੋਨਾਂ ਦੀ ਰਜਾਮੰਦੀ ਦੇ ਨਾਲ, ਤੇ ਉਹਦੇ ਅਕੋਰਡਿੰਗਲੀ ਉਹ ਇੱਥੇ ਹੀ ਅਵਾਰਡ ਬਣ ਜਾਏਗਾ ਤੇ ਉਹ ਚੀਜ਼ ਖਤਮ ਹੋ ਜਾਏਗੀ। ਨਾ ਕੋਈ ਕੋਰਟ ਫੀਸ ਆ, ਨਾ ਕੋਈ ਖੱਜਲ ਖੁਆਰੀ ਆ, ਨਾ ਕਿਤੇ ਦੁਬਾਰਾ ਜਾਣ ਦੀ ਲੋੜ ਆ, ਤੇ ਉਹ ਆਪਣਾ ਜਿਹੜਾ ਪਟੀਸ਼ਨਰ ਕੋਲ ਜਾ ਕੇ ਉਹ ਪੈਸੇ ਆਪਣੇ ਜਮ੍ਹਾਂ ਕਰਵਾ ਦੇਣਗੇ ਤੇ ਉਹਨਾਂ ਦਾ ਸੈਟਲ ਹੋ ਜਾਏਗਾ।